ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ sociology ba sem first ਦੇ ਲਈ sociology ਸਬਜੈਕਟ ਦਾ ਆਪਾਂ ਟੌਪਿਕ ਕਰ ਰਹੇ ਹਾਂ, ਸਮਾਜ ਤੋਂ ਕੀ ਭਾਵ ਹੈ, ਸਮਾਜ ਦੀ ਪਰਿਭਾਸ਼ਾ ਦਿਓ, ਸਮਾਜ ਦੀਆਂ ਵਿਸ਼ੇਸ਼ਤਾਵਾਂ ਦੱਸੋ। ਠੀਕ ਹੈ, ਤੇ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ sociology ਦਾ ਪਾਸਿੰਗ ਫਾਰਮੂਲਾ ਤੇ ਬਾਕੀ ਜਿਹੜੇ ਇੰਪੋਰਟੈਂਟ ਟੌਪਿਕਸ ਨੇ ਜਿਹੜੇ ਆਪਾਂ ਨੇ ਕਵਰ ਕਰਵਾਏ ਹੋਏ ਨੇ, ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਪਲੇਲਿਸਟ ਦੇ ਵਿੱਚ ਤੁਸੀਂ ਜਾਣਾ, Toor study classes channel ਨੂੰ ਸਰਚ ਕਰਕੇ ਪਲੇਲਿਸਟ ਦੇ ਵਿੱਚ ਜਦੋਂ ਤੁਸੀਂ ਇਹਨੂੰ ਨੀਚੇ ਸਕਰੋਲ ਕਰੋਗੇ ਤਾਂ ਤੁਹਾਨੂੰ ਜਿਹੜੀ ਕਿ ਪਲੇਲਿਸਟ ਮਿਲੂਗੀ। ਇਹਦੇ ਵਿੱਚ ਹਾਂਜੀ Punjab University Chandigarh semester first all subject, ਇਹਨੂੰ ਕਲਿੱਕ ਕਰਨਾ। Then ਉਸ ਤੋਂ ਬਾਅਦ ਇਹਦੇ ਵਿੱਚ ਆਲ ਸਬਜੈਕਟਸ ਨੇ ਤੁਹਾਡੇ English, Punjabi literature, Hindi, English literature ਅਤੇ ਤੁਹਾਡੇ physical education, political science, history, ਠੀਕ ਹੈ, ਪੰਜਾਬੀ ਲਾਜ਼ਮੀ, ਪੰਜਾਬੀ ਇਲੈਕਟਿਵ। ਜਦੋਂ ਤੁਸੀਂ ਇਹਨੂੰ ਸਕਰੋਲ ਕਰੋਗੇ ਤਾਂ ਤੁਹਾਨੂੰ ਵੀਡੀਓਜ਼ ਮਿਲਣਗੀਆਂ ਨੀਚੇ sociology ਸਬਜੈਕਟ ਦੀਆਂ। ਹਾਂਜੀ ਦੇਖੋ, sociology ਦੇ ਲੌਂਗ ਕੁਐਸਚਨ ਇੱਥੋਂ ਸ਼ੁਰੂ ਹੋ ਰਹੇ ਨੇ ਅਤੇ ਇਹ ਇੰਪੋਰਟੈਂਟ ਸ਼ਾਰਟ ਕੁਐਸਚਨਸ ਨੇ, ਅਤੇ ਨਾਲ ਦੀ ਨਾਲ ਜਿਹੜੇ ਕਿ sociology ਦੇ ਵਿੱਚ ਪ੍ਰੀਵੀਅਸ ਈਅਰ ਜਿਹੜੇ ਕੁਐਸਚਨ ਪੇਪਰ ਆਏ ਹੋਏ ਨੇ ਉਹ ਅਤੇ ਸ਼ਾਰਟ ਕੁਐਸਚਨ, ਠੀਕ ਹੈ। ਚਾਰਲਸ ਕੂਲੇ ਦਾ ਸਿਧਾਂਤ, ਮੀਡ ਦਾ ਸਮਾਜੀਕਰਨ ਸਿਧਾਂਤ ਅਤੇ ਕਿਹੜੇ ਕਿਹੜੇ ਯਾਦ ਕਰਨੇ ਨੇ ਪ੍ਰਸ਼ਨ, ਸਮਾਜਿਕ ਨਿਯੰਤਰਣ, ਸਮਾਜਿਕ ਨਿਯੰਤਰਣ ਦੀਆਂ ਵਿਸ਼ੇਸ਼ਤਾਵਾਂ, ਸੋਸ਼ਲ ਕੰਟਰੋਲ ਹੈ ਇਹ, ਇਹਦੀਆਂ ਏਜੰਸੀਆਂ, ਸੱਭਿਆਚਾਰ ਕੀ ਹੈ, ਸੱਭਿਆਚਾਰ ਦੇ ਵਿਸ਼ੇਸ਼ਤਾਵਾਂ, ਸੰਸਕ੍ਰਿਤੀ ਕੀ ਹੈ, ਇਹਦੇ ਵਿਸ਼ੇਸ਼ਤਾਵਾਂ, ਸਮਾਜਿਕ ਸਮੂਹ ਕਿਹੜੇ ਕਿਹੜੇ ਨੇ, ਗਰੁੱਪ, ਠੀਕ ਹੈ। ਅਤੇ ਇੱਕ ਤੁਹਾਨੂੰ ਨੀਚੇ ਮਿਲੂਗੀ ਵੀਡੀਓ ਉਹ, ਕਿਉਂਕਿ ਆਪਾਂ ਨੇ ਕੱਲ੍ਹ ਜਾਂ ਪਰਸੋਂ ਹੀ ਅਪਲੋਡ ਕੀਤੀਆਂ ਨੇ। ਹਾਂਜੀ, ਸਮਾਜੀਕਰਨ ਦੇ ਸਿਧਾਂਤ, ਸਮਾਜੀਕਰਨ ਦੇ ਸਾਧਨ ਜਾਂ ਏਜੰਸੀਆਂ, ਠੀਕ ਹੈ, ਅਤੇ ਸਮਾਜਿਕ ਨਿਯੰਤਰਣ ਦੀਆਂ ਏਜੰਸੀਆਂ, ਇਹ ਵਾਲੇ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੇ ਕਿ ਜਾਣ ਪਛਾਣ ਦੇਵਾਂਗੇ। ਅਤੇ ਹਾਂਜੀ, ਜਾਣ ਪਛਾਣ ਦੇ ਵਿੱਚ ਆਮ ਬੋਲਚਾਲ ਦੇ ਵਿੱਚ ਸਮਾਜ ਦਾ ਅਰਥ ਕੀ ਹੁੰਦਾ? ਵਿਅਕਤੀਆਂ ਦੇ ਸਮੂਹ ਤੋਂ ਲਿਆ ਜਾਂਦਾ। ਸਮਾਜ ਤੋਂ ਭਾਵ ਕੀ ਆ? ਵਿਅਕਤੀਆਂ ਦੇ ਸਮੂਹ ਤੋਂ ਆ। ਅਤੇ ਬਹੁਤ ਸਾਰੇ ਫਿਲੋਸਫਰ ਇਸ ਸ਼ਬਦ ਦੀ ਵਰਤੋਂ ਇਸ ਅਰਥ ਦੇ ਵਿੱਚ ਕਰਦੇ ਨੇ। ਇਸ ਤਰ੍ਹਾਂ ਸਮਾਜ ਦਾ ਮਤਲਬ ਕੀ ਆ? ਕਿਸੇ ਸਮੂਹ ਦੇ ਵਿਅਕਤੀਆਂ ਤੋਂ, ਮਤਲਬ ਕਿ ਕਿਸੇ ਗਰੁੱਪ ਦੇ, ਕਿਸੇ ਏਰੀਏ ਦੇ ਵਿਅਕਤੀਆਂ ਤੋਂ ਲਿਆ ਜਾਂਦਾ ਅਤੇ ਉਹਨਾਂ ਦੇ ਵਿਚਕਾਰ ਰਿਸ਼ਤਿਆਂ ਤੋਂ ਨਹੀਂ, ਮਤਲਬ ਕਿ ਵਿਅਕਤੀਆਂ ਦੇ ਗਰੁੱਪ ਤੋਂ ਲਿਆ ਜਾਂਦਾ। ਅਤੇ ਕਦੀ ਕਦੀ ਸਮਾਜ ਮਤਲਬ ਨੂੰ ਕਿਸੇ ਸੰਸਥਾ ਦੇ ਨਾਮ ਤੋਂ ਵੀ ਮੰਨ ਲਿਆ ਜਾਂਦਾ, ਜਿਵੇਂ ਆਰੀਆ ਸਮਾਜ, ਬ੍ਰਹਮੋ ਸਮਾਜ। ਇਸ ਤਰ੍ਹਾਂ ਆਮ ਆਦਮੀ ਦੀ ਭਾਸ਼ਾ ਵਿੱਚ ਆਪਾਂ ਸਮਾਜ ਦਾ ਅਰਥਾਂ ਵਿੱਚ ਇਹਨਾਂ ਅਰਥਾਂ ਵਿੱਚ ਲਿਆ ਜਾਂਦਾ ਕਿ, ਪਰ ਸਮਾਜ ਵਿਗਿਆਨ ਦੇ ਵਿੱਚ ਇਸ ਸ਼ਬਦ ਦਾ ਅਰਥ ਕੁਛ ਹੋਰ ਅਰਥਾਂ ਦੇ ਵਿੱਚ ਲਿਆ ਜਾਂਦਾ। ਸਮਾਜ ਵਿਗਿਆਨ ਸਮਾਜ ਸ਼ਬਦ ਦਾ ਮਤਲਬ ਲੋਕਾਂ ਦੇ ਸਮੂਹ ਤੋਂ ਨਹੀਂ ਲਿਆ ਜਾਂਦਾ, ਬਲਕਿ ਉਹਨਾਂ ਦੇ ਵਿਚਕਾਰ ਪੈਦਾ ਹੋਏ ਰਿਸ਼ਤਿਆਂ ਦੇ ਫਲਸਰੂਪ ਜਿਹੜੇ ਨਿਯਮ ਬਣਦੇ ਨੇ ਉਹਨਾਂ ਤੋਂ ਲਿਆ ਜਾਂਦਾ।
ਸਮਾਜਿਕ ਰਿਸ਼ਤਿਆਂ ਵਿੱਚ ਲੋਕਾਂ ਦਾ ਬਹੁਤ ਜ਼ਿਆਦਾ ਮਹੱਤਵ ਹੁੰਦਾ ਅਤੇ ਉਹ ਸਮਾਜ ਦਾ ਇੱਕ ਜ਼ਰੂਰੀ ਅੰਗ ਨੇ। ਇਹ ਇੱਕ ਪ੍ਰਕਿਰਿਆ, ਨਾ ਕਿ ਇੱਕ ਚੀਜ਼। ਅਤੇ ਸਮਾਜ ਦੇ ਵਿੱਚ ਇਹ ਇੱਕ ਜ਼ਰੂਰੀ ਚੀਜ਼ ਇਹ ਹੈ ਕਿ ਲੋਕਾਂ ਦੇ ਵਿਚਕਾਰਲੇ ਰਿਸ਼ਤੇ ਅਤੇ ਅੰਤਰ ਵਿਚਲੇ ਨਿਯਮ, ਜਿਨ੍ਹਾਂ ਨਾਲ ਸਮਾਜ ਦੇ ਮੈਂਬਰ ਇੱਕ ਦੂਜੇ ਦੇ ਨਾਲ ਰਹਿੰਦੇ ਨੇ, ਠੀਕ ਹੈ, ਉਹਨਾਂ ਤੋਂ ਲਿਆ ਜਾਂਦਾ। ਅਤੇ ਸਮਾਜ ਸ਼ਾਸਤਰੀ ਸਮਾਜ ਸ਼ਬਦ ਦਾ ਅਰਥ ਆਮ ਰੂਪ ਦੇ ਵਿੱਚ ਕਰਦੇ ਨੇ, ਤਾਂ ਉਹਨਾਂ ਦਾ ਮਤਲਬ ਸਮਾਜ ਦੇ ਵਿੱਚ ਹੋਣ ਵਾਲੇ ਸਮਾਜਿਕ ਸੰਬੰਧਾਂ ਦੇ ਜਾਲ ਤੋਂ ਆ। ਅਤੇ ਜਦੋਂ ਸਮਾਜ ਸ਼ਬਦ ਨੂੰ ਵਿਸ਼ੇਸ਼ ਰੂਪ ਦੇ ਵਿੱਚ ਪ੍ਰਯੋਗ ਕਰਦੇ ਨੇ, ਤਾਂ ਉਹਨਾਂ ਦਾ ਮਤਲਬ ਹੁੰਦਾ ਕਿ ਸਮਾਜ ਉਹਨਾਂ ਮਨੁੱਖਾਂ ਦਾ ਸਮੂਹ ਹੈ ਜਿਨ੍ਹਾਂ ਵਿੱਚ ਵਿਸ਼ੇਸ਼ ਪ੍ਰਕਾਰ ਦੇ ਸੰਬੰਧ ਪਾਏ ਜਾਂਦੇ ਨੇ। ਤਾਂ ਸਮਾਜ, ਜਦੋਂ ਸਮਾਜ ਵਿਗਿਆਨੀ ਸਮਾਜ ਸ਼ਬਦ ਨੂੰ ਵਰਤਦੇ ਨੇ, ਤਾਂ ਉਹਨਾਂ ਦਾ ਮਤਲਬ ਸਿਰਫ ਲੋਕਾਂ ਦੇ ਜੋੜ ਤੋਂ ਨਹੀਂ, ਉਹਨਾਂ ਦਾ ਮਤਲਬ ਹੁੰਦਾ ਸਮਾਜ ਦੇ ਲੋਕਾਂ ਵਿੱਚ ਪਾਏ ਜਾਣ ਵਾਲੇ ਸੰਬੰਧਾਂ ਦੇ ਜਾਲ ਤੋਂ, ਜਿਨ੍ਹਾਂ ਨਾਲ ਲੋਕ ਇੱਕ ਦੂਜੇ ਦੇ ਨਾਲ ਜੁੜੇ ਹੁੰਦੇ ਨੇ। ਸਿਰਫ ਕੁਛ ਲੋਕ ਇਕੱਠੇ ਕਰਨ ਨਾਲ ਹੀ ਸਮਾਜ ਨਹੀਂ ਬਣ ਜਾਂਦਾ। ਸਮਾਜ ਤਾਂ ਹੀ ਬਣਦਾ ਜਦੋਂ ਉਹਨਾਂ ਸਮਾਜ ਦੇ ਉਹਨਾਂ ਲੋਕਾਂ ਵਿੱਚ ਅਰਥਪੂਰਨ ਸੰਬੰਧ ਹੋਣ, ਅਤੇ ਇਹ ਸੰਬੰਧ ਅਮੂਰਤ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਵੇਖ ਨਹੀਂ ਸਕਦੇ ਅਤੇ ਨਾ ਹੀ ਇਹਨਾਂ ਦਾ ਕੋਈ ਠੋਸ ਰੂਪ ਹੁੰਦਾ, ਸਿਰਫ ਅਸੀਂ ਇਹਨਾਂ ਨੂੰ ਮਹਿਸੂਸ ਕਰ ਸਕਦੇ ਹਾਂ। ਅਤੇ ਇਹ ਜੀਵਨ ਦੇ ਹਰ ਰੂਪ ਦੇ ਵਿੱਚ ਮੌਜੂਦ ਹੁੰਦੇ ਨੇ ਅਤੇ ਇਹਨਾਂ ਸੰਬੰਧਾਂ ਨੂੰ ਇੱਕ ਦੂਜੇ ਤੋਂ ਵੱਖਰਾ ਨਹੀਂ ਕੀਤਾ ਜਾ ਸਕਦਾ, ਤਾਂ ਆਪਸ ਦੇ ਵਿੱਚ ਇੰਨੇ ਜ਼ਿਆਦਾ ਅੰਤਰ ਸੰਬੰਧਿਤ ਹੁੰਦੇ ਨੇ ਕਿ ਇਹਨਾਂ ਦਾ ਨਿਖੇੜਾ ਕਰਨਾ ਮੁਸ਼ਕਲ ਹੁੰਦਾ। ਅਤੇ ਇਹ ਸਾਰੇ ਸੰਬੰਧ ਜੋ ਵਿਅਕਤੀਆਂ ਵਿਚਕਾਰ ਹੁੰਦੇ ਨੇ, ਇਹਨਾਂ ਦੇ ਜਾਲ ਨੂੰ ਹੀ ਕੀ ਕਿਹਾ ਜਾਂਦਾ? ਸਮਾਜ ਕਿਹਾ ਜਾਂਦਾ। ਨੈਕਸਟ ਅੱਗੇ ਇਹਨਾਂ ਦੇ ਪਰਿਭਾਸ਼ਾ। ਪਰਿਭਾਸ਼ਾ ਦੇ ਵਿੱਚ ਮਕਾਈਵਰ ਅਤੇ ਪੇਜ ਦੇ ਅਨੁਸਾਰ ਸਮਾਜ ਵਿਵਹਾਰਾਂ ਅਤੇ ਪ੍ਰਕਿਰਿਆਵਾਂ ਦੀ, ਅਧਿਕਾਰ ਅਤੇ ਪਰਸਪਰ ਸਹਿਯੋਗ ਦੀ, ਅਨੇਕਾਂ ਸਮੂਹਾਂ ਅਤੇ ਵਿਭਾਗਾਂ ਦੀ ਮਾਨਵ ਵਿਵਹਾਰ ਦੇ ਨਿਯੰਤਰਣ ਅਤੇ ਸਵਾਧੀਨਤਾ ਦੀ ਵਿਵਸਥਾ, ਠੀਕ ਹੈ। ਅਤੇ ਇਹਨਾਂ ਦੇ ਵਿੱਚੋਂ ਸਭ ਤੋਂ ਈਜ਼ੀ ਵੈਸੇ ਹੈਗੀ ਆ ਇਹ, ਹਾਂਜੀ, ਗਿਡਿੰਗਸ ਦੀ ਵੀ ਈਜ਼ੀ ਆ ਕਿ ਸਮਾਜ ਇੱਕ ਸੰਗਠਨ ਹੈ ਅਤੇ ਇਹ ਇੱਕ ਪਰਸਪਰਿਕ ਰਸਮੀ ਸੰਬੰਧਾਂ ਦਾ ਇੱਕ ਅਜਿਹਾ ਆਯੋਗ ਹੈ ਜਿਸ ਦੇ ਕਾਰਨ ਉਸਦੇ ਅੰਤਰਗਤ ਸਭ ਵਿਅਕਤੀ ਇੱਕ ਦੂਜੇ ਦੇ ਨਾਲ ਜੁੜੇ ਹੁੰਦੇ ਨੇ। ਅਤੇ ਇੱਕ ਗਰੀਨ ਦੀ ਵੀ ਈਜ਼ੀ ਹੈ, ਸਮਾਜ ਇੱਕ ਵੱਡਾ ਸਮੂਹ ਜਿਸ ਨਾਲ ਵਿਅਕਤੀ ਸੰਬੰਧਿਤ ਹੈ, ਠੀਕ ਹੈ। ਅਤੇ ਇਹ ਵੀ ਰਿਊਟਰ, ਸਮਾਜ ਸਮੂਹ ਇੱਕ ਅਮੂਰਤ ਸ਼ਬਦ ਆ ਜੋ ਕਿ ਸਮੂਹ ਦੇ ਦੋ ਜਾਂ ਦੋ ਤੋਂ ਵੱਧ ਮੈਂਬਰਾਂ ਦੇ ਵਿਚਕਾਰ ਵਿਦਮਾਨ ਪਰਸਪਰ ਸੰਬੰਧਾਂ ਦੀ ਜਟਿਲਤਾ ਵੱਲ ਸੰਕੇਤ ਕਰਦਾ। ਅੱਗੇ ਇਹਦੇ ਵਿਸ਼ੇਸ਼ਤਾਵਾਂ, ਸਮਾਜ ਸੰਬੰਧਾਂ ਉੱਤੇ ਆਧਾਰਿਤ ਹੁੰਦਾ। ਹਾਂਜੀ, society is based on relationship. MacIver ਅਤੇ ਪੇਜ ਦੇ ਅਨੁਸਾਰ ਸਮਾਜ ਸਮਾਜਿਕ ਸੰਬੰਧਾਂ ਦਾ ਜਾਲ ਹੈ ਅਤੇ ਇਸ ਦਾ ਅਰਥ ਇਹ ਹੋਇਆ ਕਿ ਸਮਾਜ ਸੰਬੰਧਾਂ ਉੱਤੇ ਆਧਾਰਿਤ ਹੁੰਦਾ। ਜਿੱਥੇ ਜਾਲ ਸ਼ਬਦ ਦਾ ਇਸਤੇਮਾਲ ਕਿਉਂ ਹੋਇਆ? ਠੀਕ ਹੈ, ਕਿਉਂਕਿ ਸਮਾਜ ਵਿੱਚ ਹਜ਼ਾਰਾਂ ਤਰ੍ਹਾਂ ਦੇ ਸੰਬੰਧ ਪਾਏ ਗਏ ਨੇ। ਸਿਰਫ ਇੱਕ ਪਰਿਵਾਰ ਦੇ ਵਿੱਚ 15 ਤੋਂ ਜ਼ਿਆਦਾ ਤਰ੍ਹਾਂ ਦੇ ਸੰਬੰਧ ਪਾਏ ਜਾ ਸਕਦੇ ਨੇ, ਠੀਕ ਹੈ। ਅਤੇ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਮਾਜ ਵਿੱਚ ਕਿੰਨੇ ਤਰ੍ਹਾਂ ਦੇ ਸੰਬੰਧ ਹੋਣਗੇ। ਸਮਾਜ ਸਿਰਫ ਮਨੁੱਖਾਂ ਦਾ ਜੋੜ ਮਾਤਰ ਹੀ ਨਹੀਂ, ਸਮਾਜ ਬਣਾਉਣ ਲਈ ਇਹ ਜ਼ਰੂਰੀ ਹੈ ਕਿ ਉਹਨਾਂ ਵਿਚਕਾਰ ਕਿਸ ਪ੍ਰਕਾਰ ਦੇ ਸੰਬੰਧ ਹੋਣ। ਪਰ ਇੱਥੇ ਗੱਲ ਇਹ ਵੀ ਧਿਆਨ ਰੱਖਣ ਵਾਲੀ ਹੈ ਕਿ ਇਹ ਸੰਬੰਧ ਅਨੁਪੂਰਕ ਹੋਣੇ ਚਾਹੀਦੇ ਨੇ। ਜੇਕਰ ਇਹ ਸੰਬੰਧ ਅਨੁਪੂਰਕ ਨਹੀਂ ਹੋਣਗੇ ਤਾਂ ਸਮਾਜ ਨਹੀਂ ਬਣ ਸਕਦਾ। ਸਮਾਜਿਕ ਸੰਬੰਧ ਹਰ ਸਥਾਨ ਉੱਤੇ ਹਮੇਸ਼ਾ ਮਨੁੱਖਾਂ ਵਿੱਚ ਪਾਏ ਜਾਂਦੇ ਨੇ, ਕਿਉਂਕਿ ਮਨੁੱਖਾਂ ਦੇ ਸੰਬੰਧ ਪਰਸਪਰ ਚੇਤਨਾ ਦੇ ਆਧਾਰ ਉੱਤੇ ਨਿਸ਼ਚਿਤ ਹੁੰਦੇ ਨੇ।
ਅਤੇ ਇੱਕ ਗੱਲ ਹੋਰ ਵੀ ਧਿਆਨਯੋਗ ਹੈ ਕਿ ਇਹ ਸੰਬੰਧ ਸਹਿਯੋਗ ਅਤੇ ਪਿਆਰ ਵਾਲੇ ਹੋਣ, ਨਫ਼ਰਤ ਅਤੇ ਸੰਘਰਸ਼ ਭਰੇ ਵੀ ਹੋ ਸਕਦੇ ਨੇ ਸੰਬੰਧ। ਅਤੇ ਸੰਬੰਧਾਂ ਵਿੱਚ ਪਰਸਪਰ ਚੇਤਨਤਾ ਹੋਣੀ ਜ਼ਰੂਰੀ ਹੈ, ਭਾਵੇਂ ਉਹ ਕਿਸੇ ਵੀ ਪ੍ਰਕਾਰ ਦੀ ਕਿਉਂ ਨਾ ਹੋਵੇ। ਸੈਕਿੰਡ ਪੁਆਇੰਟ ਹੈਗਾ, ਸਮਾਜ ਭਿੰਨਤਾਵਾਂ ਅਤੇ ਸਮਾਨਤਾਵਾਂ 'ਤੇ ਆਧਾਰਿਤ ਹੁੰਦਾ। ਹਾਂਜੀ, ਸਮਾਜ ਸਮਾਨਤਾਵਾਂ ਅਤੇ ਭਿੰਨਤਾਵਾਂ ਦੋਹਾਂ 'ਤੇ ਆਧਾਰਿਤ ਹੁੰਦਾ। ਸਮਾਜ ਤੋਂ ਬਿਨਾਂ ਸਮਾਜ, ਦੋਹਾਂ ਤੋਂ ਬਿਨਾਂ ਸਮਾਜ ਕਾਇਮ ਨਹੀਂ ਹੋ ਸਕਦਾ। ਵੀ ਜੇ ਭਿੰਨਤਾਵਾਂ ਨਹੀਂ ਹੋਣਗੀਆਂ ਜਾਂ ਸਮਾਨਤਾ ਨਹੀਂ ਹੋਣਗੀਆਂ, ਭਾਵੇਂ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਹੋ ਰਹਿੰਦੀਆਂ ਨੇ, ਪਰ ਇਹ ਇੱਕ ਦੂਜੇ ਦੇ ਬਗੈਰ ਵੀ ਨਹੀਂ ਰਹਿ ਸਕਦੀਆਂ। ਸਮਾਜ ਵਿੱਚ ਕਦੇ ਇਕਰੂਪਤਾ ਆਉਂਦੀ ਹੈ ਅਤੇ ਕਦੇ ਭਿੰਨਤਾ ਆਉਂਦੀ ਹੈ, ਇਸ ਕਰਕੇ ਇਹ ਇੱਕ ਦੂਜੇ ਦੇ ਪੂਰਕ ਹੁੰਦੇ ਨੇ। ਸਮਾਜਿਕ ਸੰਬੰਧ ਤਾਂ ਹੀ ਸਥਾਪਿਤ ਹੋ ਸਕਦੇ ਨੇ ਜੇਕਰ ਕਿਸੇ ਪ੍ਰਕਾਰ ਦੀ ਸਮਾਨਤਾ ਹੋਵੇ, ਕਿਉਂਕਿ ਇਸ ਬਗੈਰ ਇੱਕ ਦੂਜੇ ਪ੍ਰਤੀ ਖਿੱਚ ਨਹੀਂ ਪੈਦਾ ਹੋ ਸਕਦੀ ਤਾਂ ਸਮਾਜ ਪੈਦਾ ਨਹੀਂ ਹੋ ਸਕਦਾ। ਇਸ ਤੋਂ ਇਲਾਵਾ ਭਿੰਨਤਾਵਾਂ ਵੀ ਜ਼ਰੂਰੀ ਨੇ, ਜਿਵੇਂ ਆਦਮੀ ਅਤੇ ਔਰਤ ਵਿੱਚ ਭਿੰਨਤਾ, ਜਿਸ ਬਗੈਰ ਸਮਾਜ ਨਹੀਂ ਚੱਲ ਸਕਦਾ, ਇਸੇ ਤਰ੍ਹਾਂ ਸਮਾਜ ਚਲਾਉਣ ਲਈ ਸਮਾਨਤਾਵਾਂ ਅਤੇ ਭਿੰਨਤਾਵਾਂ ਦੋਨਾਂ ਦੀ ਜ਼ਰੂਰਤ ਹੁੰਦੀ ਹੈ। ਅੱਗੇ ਹੈਗਾ ਅੰਤਰ ਨਿਰਭਰਤਾ। ਸਮਾਜ ਦੇ ਬਣੇ ਰਹਿਣ ਲਈ ਅੰਤਰ ਨਿਰਭਰਤਾ, ਠੀਕ ਹੈ, ਇੰਟਰਡਿਪੈਂਡੈਂਸ, ਇਹ ਬਹੁਤ ਜ਼ਰੂਰੀ ਹੈ। ਅਤੇ ਮਨੁੱਖ ਨੂੰ ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਲਈ ਹੋਰਨਾਂ ਵਿਅਕਤੀਆਂ ਦੇ ਨਾਲ ਸੰਬੰਧ ਰੱਖਣੇ ਪੈਂਦੇ ਨੇ, ਕਿਉਂਕਿ ਹਰ ਵਿਅਕਤੀ ਦੀ ਇੰਨੀ ਸਮਰੱਥਾ ਨਹੀਂ ਹੁੰਦੀ ਕਿ ਉਹ ਸਾਰੇ ਕੰਮ ਆਪਣੇ ਆਪ ਕਰ ਸਕੇ, ਅਤੇ ਉਸਨੂੰ ਹੋਰਾਂ ਵਿਅਕਤੀਆਂ ਉੱਪਰ ਨਿਰਭਰ ਰਹਿਣਾ ਪੈਂਦਾ। ਅਤੇ ਵਿਅਕਤੀ ਜਿਵੇਂ ਜਿਵੇਂ ਵੱਡਾ ਹੁੰਦਾ, ਤਿਵੇਂ ਤਿਵੇਂ ਹੋਰਾਂ ਉੱਪਰ ਨਿਰਭਰ ਹੁੰਦਾ, ਕਿਉਂਕਿ ਉਸਦੀਆਂ ਜ਼ਰੂਰਤਾਂ ਵੱਧਦੀਆਂ ਜਾਂਦੀਆਂ ਨੇ। ਇਸ ਤਰ੍ਹਾਂ ਅੰਤਰ ਨਿਰਭਰਤਾ ਸਮਾਜ ਦਾ ਇੱਕ ਜ਼ਰੂਰੀ ਤੱਤ ਹੈ। ਅੱਗੇ ਹੈਗਾ ਸੈਕਿੰਡ, ਸਮਾਜ ਅਮੂਰਤ ਹੁੰਦਾ। ਸਮਾਜ ਅਮੂਰਤ ਹੁੰਦਾ ਕਿਉਂਕਿ ਸੰਬੰਧਾਂ ਦਾ ਜਾਲ ਆ ਅਤੇ ਇਹਨਾਂ ਸੰਬੰਧਾਂ ਨੂੰ ਅਸੀਂ ਵੇਖ ਨਹੀਂ ਸਕਦੇ, ਨਾ ਹੀ ਛੂਹ ਸਕਦੇ ਹਾਂ। ਇਹਨਾਂ ਨੂੰ ਸਿਰਫ ਅਸੀਂ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਅਸੀਂ ਸੰਬੰਧਾਂ ਨੂੰ ਛੂਹ ਨਹੀਂ ਸਕਦੇ, ਇਸ ਲਈ ਇਹਨਾਂ ਦਾ ਕੋਈ ਠੋਸ ਰੂਪ ਨਹੀਂ ਹੁੰਦਾ। ਅਤੇ ਇਹ ਅਮੂਰਤ ਹੁੰਦੇ ਨੇ ਕਿਉਂਕਿ ਸੰਬੰਧ ਅਮੂਰਤ ਹੁੰਦੇ ਨੇ, ਇਸ ਲਈ ਸੰਬੰਧਾਂ ਦੁਆਰਾ ਬਣਿਆ ਸਮਾਜ ਵੀ ਅਮੂਰਤ ਹੁੰਦਾ। ਅੱਗੇ ਹੈਗਾ ਜਨਸੰਖਿਆ। ਸਮਾਜ ਦਾ ਸਭ ਤੋਂ ਮਹੱਤਵਪੂਰਨ ਤੱਤ ਹੁੰਦਾ ਮਨੁੱਖ, ਅਤੇ ਮਨੁੱਖ ਤੋਂ ਬਗੈਰ ਕੋਈ ਸਮਾਜ ਨਹੀਂ ਬਣ ਸਕਦਾ। ਜੇਕਰ ਮਨੁੱਖ ਹੀ ਨਹੀਂ ਹੋਣਗੇ ਤਾਂ ਸੰਬੰਧ ਕੌਣ ਸਥਾਪਿਤ ਕਰੇਗਾ, ਤਾਂ ਸਮਾਜ ਕਿਵੇਂ ਬਣੇਗਾ? ਅਤੇ ਵਿਅਕਤੀਆਂ ਦੀ ਹੋਂਦ ਤੋਂ ਬਿਨਾਂ ਸਮਾਜ ਦੀ ਹੋਂਦ ਨਾਮੁਮਕਿਨ ਹੈ। ਅਤੇ ਇਸ ਲਈ ਜ਼ਰੂਰੀ ਹੈ ਕਿ ਜਨਸੰਖਿਆ ਹੋਵੇ। ਜਨਸੰਖਿਆ ਦੇ ਹੋਣ ਲਈ ਵੀ ਕਈ ਜ਼ਰੂਰੀ ਚੀਜ਼ਾਂ ਨੇ, ਜਿਵੇਂ ਜਨਸੰਖਿਆ ਵਿੱਚ ਕਾਫੀ ਮਾਤਰਾ ਵਿੱਚ ਭੋਜਨ ਉਪਲਬਧ ਹੋਵੇ, ਜਨਸੰਖਿਆ ਦੀ ਹਰ ਮੁਸੀਬਤ ਤੋਂ ਰੱਖਿਆ, ਸਮਾਜ ਦਾ ਜਨਸੰਖਿਆ ਦੇ ਅੱਗੇ ਵਧਣਾ ਜ਼ਰੂਰੀ ਹੈ, ਕਿਉਂਕਿ ਜੇਕਰ ਜਨਸੰਖਿਆ ਨਾ ਵਧੀ ਤਾਂ ਇੱਕ ਦਿਨ ਸਾਰੇ ਲੋਕ ਖਤਮ ਹੋ ਜਾਣਗੇ। ਇਸ ਤਰ੍ਹਾਂ ਜਨਸੰਖਿਆ ਤੋਂ ਬਗੈਰ ਸਮਾਜ ਦਾ ਬਣਨਾ ਨਾਮੁਮਕਿਨ ਹੈ। ਅੱਗੇ ਹੈਗਾ ਸਮਾਜ ਵਿੱਚ ਸਹਿਯੋਗ ਅਤੇ ਸੰਘਰਸ਼ ਜ਼ਰੂਰੀ ਹੁੰਦਾ। ਜਿਵੇਂ ਸਮਾਨਤਾਵਾਂ ਅਤੇ ਭਿੰਨਤਾਵਾਂ ਸਮਾਜ ਦੀ ਹੋਂਦ ਲਈ ਜ਼ਰੂਰੀ ਨੇ, ਉਸੇ ਤਰ੍ਹਾਂ ਸਹਿਯੋਗ ਅਤੇ ਸੰਘਰਸ਼ ਵੀ ਸਮਾਜ ਦੀ ਹੋਂਦ ਲਈ ਜ਼ਰੂਰੀ ਹੈ। ਸਹਿਯੋਗ ਸਮਾਜ ਦੇ ਨਿਰਮਾਣ ਦਾ ਇੱਕ ਜ਼ਰੂਰੀ ਤੱਤ ਆ। ਸਮਾਜ ਵਿੱਚ ਮਨੁੱਖ ਰਹਿੰਦੇ ਨੇ ਅਤੇ ਉਹ ਇੱਕ ਦੂਜੇ 'ਤੇ ਨਿਰਭਰ ਹੁੰਦੇ ਨੇ, ਅਤੇ ਅੰਤਰ ਨਿਰਭਰਤਾ ਤਾਂ ਹੀ ਹੁੰਦੀ ਹੈ ਜੇਕਰ ਉਹਨਾਂ ਵਿੱਚ ਸਹਿਯੋਗ ਹੋਵੇ। ਇੱਕ ਬੱਚੇ ਨੂੰ ਵੱਡਾ ਕਰਨ ਵਿੱਚ ਕਈ ਹੱਥ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ, ਤਾਂ ਇਹ ਸਿਰਫ ਸਹਿਯੋਗ ਉੱਤੇ ਡਿਪੈਂਡ ਕਰਦਾ। ਪਰਿਵਾਰ ਤਾਂ ਹੀ ਅੱਗੇ ਵੱਧਦਾ ਜੇਕਰ ਪਤੀ ਪਤਨੀ ਵਿੱਚ ਸਹਿਯੋਗ ਕਰਨ। ਇਸ ਤਰ੍ਹਾਂ ਸਮਾਜ ਦੇ ਹਰ ਪੱਖ ਵਿੱਚ ਸਹਿਯੋਗ ਦੀ ਜ਼ਰੂਰਤ ਹੁੰਦੀ ਹੈ। ਇਸੇ ਤਰ੍ਹਾਂ ਸੰਘਰਸ਼ ਵੀ ਜ਼ਰੂਰੀ ਹੈ ਜੀਵਨ ਜਿਊਣ ਲਈ ਵਿਅਕਤੀ ਨੂੰ। ਇਸ ਤਰ੍ਹਾਂ ਸਮਾਜ ਦੇ ਹਰ ਪੱਖ ਦੇ ਵਿੱਚ ਸਹਿਯੋਗ ਦੀ ਜ਼ਰੂਰਤ ਆ ਅਤੇ ਉਹਨੂੰ ਸੰਘਰਸ਼ ਦੀ ਵੀ ਜ਼ਰੂਰਤ ਆ। ਜਿਵੇਂ ਡਾਰਵਿਨ ਨੇ ਕਿਹਾ ਕਿ ਸਰਵਾਈਵ ਆਫ the fittest, ਤਾਂ ਜਿਹੜਾ ਤਾਕਤਵਰ ਹੈ ਉਹੀ ਜੀ ਪਾਊਗਾ।
ਅਤੇ ਜਿਉਣ ਦੀ ਤਾਕਤ ਸੰਘਰਸ਼ ਨਾਲ ਹੀ ਆਉਂਦੀ ਹੈ। ਸੰਘਰਸ਼ ਸਿਰਫ ਨਕਾਰਾਤਮਕ ਪੱਧਰ 'ਤੇ ਨਹੀਂ, ਬਲਕਿ ਸਕਾਰਾਤਮਕ ਪੱਧਰ 'ਤੇ ਵੀ ਹੁੰਦਾ ਅਤੇ ਉਸਾਰੂ ਕੰਮ ਵੀ ਕਰਦਾ। ਜਿਵੇਂ ਨੌਕਰੀ ਪ੍ਰਾਪਤ ਕਰਨ ਲਈ ਵਿਅਕਤੀ ਵੱਧ ਤੋਂ ਵੱਧ ਪੜ੍ਹ ਕੇ ਜ਼ਿਆਦਾ ਨੰਬਰ ਲੈਣਾ ਚਾਹੁੰਦਾ ਅਤੇ ਹੋਰਾਂ ਵਿਦਿਆਰਥੀਆਂ ਨਾਲੋਂ ਵੱਧ ਨੰਬਰ ਲੈਣ ਲਈ ਸੰਘਰਸ਼ ਕਰਦਾ। ਇਸ ਤਰ੍ਹਾਂ ਸੰਘਰਸ਼ ਵੀ ਸਮਾਜ ਦੀ ਹੋਂਦ ਲਈ ਜ਼ਰੂਰੀ ਆ। ਸੋ ਇਹ ਸਾਰੀਆਂ ਸੀ ਵਿਸ਼ੇਸ਼ਤਾਵਾਂ। ਬਾਕੀ ਆਪਾਂ ਨੇ ਸਿਧਾਂਤ ਪਹਿਲਾਂ ਕਰਵਾਏ ਹੋਏ ਨੇ। Thanks.